ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਇੱਕ ਮੱਝ ਦੀ ਵੀਡੀਓ ਲੈ ਕੇ ਆਏ ਆ ਬਾਈ, ਤੇ ਜਿਸ ਘਰ ਚ ਵੀਡੀਓ ਬਣਾ ਰਹੇ ਆ ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ ਡਾਕਟਰ ਸਾਹਿਬ?
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਅਮਨਦੀਪ ਸਿੰਘ ਜੀ, ਪਿੰਡ ਬੁਰਜ ਜੋਧਾ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਨੇੜੇ ਭਗਤਾ ਭਾਈ।
ਠੀਕ ਹੈ ਜੀ। ਨੇੜੇ ਭਗਤਾ ਬਾਈ ਘਰ ਆ ਜਾਂਦਾ, ਸੁਖਾਨੰਦ ਵੀ ਨੇੜੇ।
ਹਾਂਜੀ, ਸੁਖਾਨੰਦ ਵੀ ਨੇੜੇ ਰਹਿੰਦਾ।
ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਇਕਤਾਲੀ ਬਵੰਜਾ ਤਿੰਨ ਸੌ ਤਰਤਾਲੀ।
ਹੂੰ ਠੀਕ ਆ ਬਾਈ। ਬਾਈ ਜਿਹੜੀ ਮੱਝ ਦੇ ਨੇ ਆਪਣੇ ਘਰ ਦੀ ਆ,
ਹਾਂਜੀ, ਇਹ ਘਰ ਦੀ ਝੋਟੀ ਹੈ ਜੀ ਆਪਣੀ।
ਕਿਹੜਾ ਸੂਆ ਸੂੰਦੀ ਆ ਬਾਈ?
ਦੂਜੇ ਸੂਏ ਸੂਣੀ ਹੈ ਜੀ ਹੁਣ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਤਕਰੀਬਨ ਲੈ ਜਾਊਗੇ ਪੰਜ ਪੰਜ ਸੱਤ ਦਿਨ ਤਾਂ।
ਪੰਜ ਤੋਂ ਸੱਤ ਦਿਨ।
ਹਾਂਜੀ, ਦੁੱਧ ਜੀ ਪਿਛਲੇ ਵਾਰ ਨੇ ਯਾਨੀ ਸਾਢੇ ਗਿਆਰਾਂ ਲੀਟਰ ਦੁੱਧ ਬਾਰਾਂ ਦੇ ਨੇੜੇ ਤੇੜੇ ਦਿੱਤਾ।
ਕੀ ਰਿਕਾਰਡ ਆ ਦੁੱਧ ਦਾ ਬਾਈ? ਠੀਕ ਆ, ਸਾਢੇ ਗਿਆਰਾਂ ਬਾਰਾਂ ਲੀਟਰ ਦੁੱਧ ਦਿੱਤਾ ਕਰਮ ਵਾਲੀ ਨੇ।
ਹਾਂਜੀ,
ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਕੱਦ ਵਿੱਡ ਚੰਗਾ, ਰਾਜੀ ਰੂਜੀ ਵੀ ਕਰਮ ਵਾਲੀ ਚੰਗੀ ਆ ਬਾਈ। ਥਣ ਵਗੈਰਾ ਨੇੜ ਤੋਂ ਚੈੱਕ ਕਰਵਾਨੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਸੀ ਬਾਈ?
ਚਵਾਈ ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਸੀਲ ਆ।
ਗਾੜੀ ਗੂੜੀ ਬਹੁਤ ਚੰਗੀ ਆ ਨਾ।
ਹਾਂਜੀ,
ਹੂੰ ਕੱਲਾ ਕੱਲਾ ਥਣ ਖੋਲੇ ਬਈ, ਤੋੜ ਕੇ ਦਿਖਾ ਦੇ। ਰਾਜੀ ਆ, ਸਮੀ ਭਲੀ ਆ, ਪਿੱਠ ਫੋੜਾ ਬਹੁਤ ਚੰਗਾ ਬਈ, ਰਾਜੀ ਫੁੱਲ ਆ ਬਾਈ। ਬਾਕੀ ਬਾਈ ਨੇ ਦੱਸਿਆ ਠੰਡੀ ਸੀਲ ਪੂਰੀ ਆ ਬਾਈ, ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚਵਾਈ ਕਰ ਲਾ। ਤੇ ਠੀਕ ਆ ਬਾਈ, ਸੀਲ ਦੀ ਬਾਈ ਕਹਿੰਦਾ ਗਾਰੰਟੀ ਆ, ਠੰਡੀ ਠੰਡੀ ਪੂਰੀ ਆ। ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਵੀ ਚੰਗੀ ਆ ਬਾਈ। ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ ਬਾਈ। ਬਾਈ ਦੇ ਘਰ ਦੀ ਮੱਝ ਆ, ਬਾਰਾਂ ਕੁ ਲੀਟਰ ਦਾ ਬਾਈ ਨੇ ਦੁੱਧ ਦਾ ਰਿਕਾਰਡ ਕਰਮ ਵਾਲੀ ਦਾ ਦੱਸਿਆ ਗਿਆ। ਕੀ ਮੁੱਲ ਆ ਬਾਈ ਜਾਇਜ਼ ਆ?
ਮੁੱਲ ਜੀ ਇੱਕ ਵੀਹ ਆ।
ਇੱਕ ਲੱਖ ਵੀਹ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਹਾਂਜੀ, ਮਾਨਤਾਨ ਕਰਦੇ
ਠੀਕ ਹੈ, ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬਾਈ ਮੱਝ, ਦੁੱਧ ਵਾਲੀ ਮੱਝ ਆ ਬਈ, ਰਾਜੀ ਰੂਜੀ ਫੁੱਲ ਆ ਕਰਮਾਂ। ਤੇ ਕਿਸੇ ਵੀਰ ਨੂੰ ਬਈ ਮੱਝ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਹਾਂ।